ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਈ ਅੱਜ ਦੂਏ ਦਿਨ ਟਾਇਲ ਆਪਣੀ ਬਾਈ ਲੈ ਕੇ। ਲਾਤੀ ਅੰਦਰ ਇਹ ਤਾਰੇਂਗੇ ਮਾਲ ਅੱਜ। ਨਾਲੇ ਪੱਕਾ ਆ, ਕਿਹੜਾ ਕੱਚਾ। ਜੌਂਡੀਅਰ ਪਾੜਾ ਦਾ ਆਪਾਂ ਅੰਦਰ ਵੀ ਜੇ ਟੋਚਨ ਪਾਣਾ ਹੋਇਆ। ਇੱਕ ਟਰਾਲੀ ਉਤਰ ਗਈ, ਅੰਦਰ ਇਹ ਤਾਰ ਦਿਆ ਜਦੋਂ ਮਾਲ ਆਪਾਂ ਨੇ। ਦੋ ਟਰਾਲੀ ਲਗੇ ਆ ਤਾਰਨ। ਇੱਕ ਟਰਾਲੀ ਇਹ ਉਤਰ ਗਈ। ਕੱਲ ਕਰਦਾ ਤਾਂ ਪੱਧਰ ਪੁੱਧਰ ਆਪਾਂ ਨੇ, ਅੱਜ ਮਾਲ ਅੰਦਰ ਤਾਰ ਦਿਆ। ਹੋਰ ਵੀਰ ਠੀਕ ਹੈ? ਐਨ
ਵਧੀਆ ਵਧੀਆ ਵੀਰ, ਵਧੀਆ।
ਆਪਾਂ ਚੱਲੇ ਆ ਬਾਈ ਰੇਤਾ ਲੈਣ। ਟਰੈਕਟਰ ਖੜੇ ਆ ਆਪਣੇ ਹਾਲੈਂਡ, ਹਾਲੈਂਡ ਖੜਿਆ ਬਾਈ ਆਪਣਾ ਝਾਂਪਰ। ਰਾਮਨ ਭਾ ਕੱਲ ਮਿੱਲ ਤੇ ਆਇਆ ਤਾਂ ਉਹ ਲੈ ਆਇਆ ਤਾਂ ਉਹਨੇ ਲਾਏ ਤੇ ਦੋ ਗੇੜੇ ਆਪਣੀ ਟਰਾਲੀ ਗੱਲ। ਚਲਾਂ ਆਪਾਂ ਉੱਧਰ ਦੇ ਚੱਕ ਕੇ ਟਰੈਕਟਰ ਲਿਆਵਾਂਗੇ ਰੇਤਾ। ਲੈ ਵੀ ਪਹੁੰਚ ਗਏ ਆਪਾਂ ਝਾਂਪਰ। ਉਰੇ ਖੜਿਆ ਆਪਣਾ ਟਰੈਕਟਰ, ਬਾਈ ਨੇ ਲਾਇਆ ਤਾਂ ਗੇੜਾ ਗੰਨੇ ਦਾ। ਬਾਈ ਵਾਲਾ ਵੀ ਲੈ ਜਾਈਏ ਆਪਾਂ ਟਰੈਕਟਰ ਟਰਾਲੀ। ਹੋਰ ਕਰ ਧਿਆਨ ਐਨ। ਚਲਾਂ ਬਾਈ ਦੋਏ ਟਰਾਲੀਆਂ ਲੈ ਕੇ। ਜੋ ਟਰਾਲੀ ਲਿਆਏ ਬਾਈ ਬਣਵਾ ਕੇ ਪਿੱਛੇ ਆਪਾਂ ਬਾਈ ਮਨਜੀਤ ਬਾਈ ਸਾਢੇ ਅਠਾਰਾਂ ਸਵਾ ਸੱਤ। ਬਾਕੀ ਇੱਕੋ ਨੀਲੀ ਹੋ ਗਈ ਆਪਣੀ। ਦੋਏ ਟਰਾਲੀਆਂ ਲਿਆਵਾਂ ਬਾਈ ਭਰਾ ਗਿਆ ਰੇਤੇ ਗੀਆਂ। ਬਣੇ ਰਹੋ ਆਪਣੀ ਵੀਡੀਓ ਗੱਲ। ਜੋ ਬਾਈ ਰਮਨ ਆਪਣਾ ਰਿਸ਼ਤੇਦਾਰ ਹੈ ਬਾਈ। ਹੋਰ ਬਾਈ?
ਵਧੀਆ ਜੀ।
ਠੀਕ ਹੈ, ਵਧੀਆ ਬਾਈ। ਕਿਤੇ ਮਿਲ ਮੁਲ ਜਾ ਬਾਈ, ਪਛਾਣ ਕਰ ਲਿਓ, ਠੀਕ ਹੈ। ਪਹੁੰਚ ਗਏ ਬਾਈ ਖੇੜੀ ਚੌਂਕ। ਡੀਜ਼ਲ ਕਰਾ ਲਿਆ ਫੁੱਲ ਦੋਏ ਟਰੈਕਟਰਾਂ ਆਪਾਂ ਨੇ। ਇਕਤਾਲੀ ਸੌ ਪੰਜਾਹ ਰੁਪਏ ਪਿਆ ਇਸ ਮਾ। ਦੂਏ ਮੈਂ ਕਿੰਨੇ ਦਾ ਪਿਆ ਵਾ? ਫੁੱਲ ਹੋ ਗਈਆਂ ਬਾਈ ਟੰਕੀਆਂ ਦੋਵੇਂ ਗੀਆਂ। ਪਹੁੰਚ ਗਏ ਜੀ ਕਰਾਲੀ ਸ਼ਹਿਰ ਆਪਾਂ। ਪੂਰੇ ਦੇ ਦਸ ਕੁ ਕਿਲੋਮੀਟਰ ਹੋਰ ਅੱਗੇ ਜਾਣਾ ਆਪਾਂ ਨੇ। ਪਿੱਛੇ ਆ ਰਿਹਾ ਆਪਣਾ ਅੱਠ ਸੌ ਪਚਵੰਜਾ। ਢਿੱਲੇ ਵੀਰ ਨੂੰ ਲਿਆਏ ਦੇ ਗਏ ਬਾਈ। ਸ਼ੈੱਡ ਪਾ ਰਿਹਾ ਬਾਈ, ਪਹਿਲਾਂ ਲੈ ਗਿਆ ਦਰ ਤੇ ਰੇਤਾ, ਇਸ ਕਰਕੇ ਬਾਈ ਤੋਂ ਗੈਲ ਲਿਆਏ ਤੇ ਆਪਾਂ।
ਪਹੁੰਚ ਗਏ ਬਾਈ ਆਪਾਂ ਬਿੰਦਰਖ। ਬਿੰਦਰਖ ਹੀ ਹੈਗਾ ਪਿੰਡ ਹੈ ਬਾਈ ਉਹ ਗਾਣੇ ਵਾਲੇ ਦਾ। ਉਰੇ ਲੱਗੇ ਵੇ ਕ੍ਰੈਸ਼ਰ, ਉਰੇ ਭਰਾਵੇਂਗੇ। ਪਹਿਲਾਂ ਆਪਾਂ ਜਿਹੜੇ ਕ੍ਰੈਸ਼ਰ ਵਾ ਗਏ ਤੇ ਉੱਥੇ ਰੇਤਾ ਸਹੀ ਨਹੀਂ ਮਿਲਿਆ ਆਪਾਂ ਨੂੰ। ਉੱਥੇ ਪਮੈਸ਼ ਤਾਂ ਹੋ ਗਈ ਤੇ ਟਰਾਲੀਆਂ ਦੀ ਆਪਣੀ, ਪਰ ਰੇਤਾ ਸਹੀ ਨਹੀਂ ਤਾ, ਇਸ ਕਰਕੇ ਪੂਰੇ ਅੱਗੇ ਆਏ ਆਪਾਂ। ਕਿੰਨੀ ਲੰਬਾਈ ਹੈ? ਲੱਗੀ ਬਾਈ ਪਮੈਸ਼ ਹੋਣ ਟਰਾਲੀ, ਪਮੈਸ਼ ਕੇ ਹਿਸਾਬ ਤੇ ਰੇਤਾ ਮਿਲੇਗਾ ਆਪਾਂ ਨੂੰ। ਹੋ ਗਿਆ ਬਾਈ ਨਵੀਂ ਮਸ਼ੀਨ ਦਾ ਉਦਘਾਟਨ। ਬਾਈਆਂ ਨੇ ਨਵੀਂ ਪੋਪਲਾਈਨ ਲਿਆਣੀ ਹੈ। ਪਹਿਲੀ ਟਰਾਲੀ ਆਪਣੀ ਉਹ ਭਰੀ ਐ ਇਸ ਗੱਲ। ਫੋਰ ਸੈਂਟਰ ਰੇਤਾ ਬਾਈ ਬਜਰੀ ਵਾਲਾ, ਐਨ ਸਾਫ ਸੁਥਰਾ ਸੁੱਕਾ ਰੇਤਾ, ਐਨ ਪਾਣੀ ਨੂੰ ਚੜਿਆ ਵਾ ਇਸ ਮਤੇ, ਐਨ ਵਧੀਆ ਕੁਆਲਿਟੀ ਦਾ ਰੇਤਾ ਆ। ਦੋਏ ਟਰਾਲੀਆਂ ਬਾਈ ਕਹ ਵੀ ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਮਾਲ ਪਾ ਲਿਓ, ਕੋਈ ਟੈਨਸ਼ਨ ਹੀ ਨਹੀਂ। ਭਰੇਂਗੇ ਬਾਈ ਦੋਏ ਟਰਾਲੀਆਂ ਆਪਾਂ। ਮੈਂ ਕਹਾਂ ਬਾਈ ਲਗਭਗ ਪੰਜ ਫੁੱਟ ਤੇ ਬੜੀ ਬਾਗਟ ਹੋਣੀ ਕਿ ਛੇ ਨਾ ਹੋਵੇ, ਬਹੁਤ ਬੜੀ ਬਾਗਟ ਹੈ ਮਸ਼ੀਨ ਦੀ। ਲਿਓ ਜੀ, ਲਾ ਗਈਆਂ ਟਰਾਲੀਆਂ ਆਪਣੀਆਂ ਦੋਏ। ਮਾਲ ਪਾ ਦਿਆ ਬਾਈਆਂ ਨੇ ਸੋਹਣਾ ਐਨ ਫੁੱਲ। ਬਾਕੀ ਪੱਲੜ ਪਾ ਲਏ ਉੱਪਰ ਆਪਾਂ ਨੇ।
ਜਾਣਾ ਪੈਣਾ।
ਚਲਾਂ ਬਾਈ, ਆਰਾਮ ਤੇ ਹੀ ਜਾਣਾ ਪਵੇਗਾ। ਲੈ ਬਾਈ ਤੁਰ ਪਏ ਤੇ ਪੂਰੇ ਅੱਠ ਸੌ ਪਚਵੰਜਾ ਕਰ ਲਿਆ ਆਪਾਂ ਨੇ, ਲਾਈਟਾਂ ਬਲ ਗਈਆਂ, ਟਾਈਮ ਖਾਸਾ ਹੋ ਗਿਆ। ਕੁ ਸਵੇਰੇ ਪਿੰਡ ਤੇ ਵੀ ਲੇਟ ਤੁਰੇ, ਸਵੇਰੇ ਟੈਲਾਂ ਟੂਲਾਂ ਵਾਲੇ ਆਏ ਵੇ ਤੇ ਚਲੋ ਕੰਮ ਬਣ ਗਿਆ। ਆ ਗਏ ਬਾਈ ਕਰਾਲੀ ਸ਼ਹਿਰ ਆਪਾਂ। ਲੰਘ ਬਾਈ ਪਰਾਂ ਖੈੜ ਨੂੰ ਵੀ ਜਾਂਦੇ ਆਪਾਂ, ਕਰਾਲੀ ਨੂੰ ਹੋ ਕੇ ਜਾਏਂਗੇ ਆਪਾਂ ਜਾਂਦੇ ਵੇ। ਪੂਰਾ ਪਵਾਇਆ ਦਾ ਬਾਈ ਤੇਲ ਆਪਣੇ। ਦੁਪਹਿਰੇ ਆ ਗਏ ਆਪਾਂ ਵਾਪਸ ਖੇੜੀ ਚੌਂਕ। ਅੱਠ ਸੌ ਪਚਵੰਜਾ ਬਣਾ ਕੇ ਜਾ ਰਿਹਾ।
ਪਹੁੰਚ ਗਏ ਬਾਈ ਸੈਂਪਲੀ ਸਾਹਿਬ ਵੀਰ ਪਾ। ਅੱਠ ਸੌ ਪਚਵੰਜਾ ਕੱਢਿਆ ਬਾਈ ਉਰੇ ਆਪਾਂ ਨੇ। ਅੱਠ ਸੌ ਪਚਵੰਜਾ ਕੀ ਜਗ੍ਹਾ ਟਰੈਕਟਰ ਬਦਲेंगे ਆਪਾਂ ਨੇ, ਹੋਰ ਪਾਵੇਂਗੇ। ਟਰੈਕਟਰ ਥੋੜਾ ਜਿਹਾ ਡਾਊਨ ਹੈ, ਲੋਟ ਨਹੀਂ ਆਇਆ ਟਰੈਕਟਰ ਜੀ। ਲਾ ਤੇ ਟਰੈਕਟਰ ਅੰਦਰ ਟਰਾਲੀ ਬਾਈ ਕੇ ਸ਼ੈੱਡ ਮਾ, ਆਪਾਂ ਲੈ ਜਾਵਾਂਗੇ ਸਵੇਰੇ ਸੰਦਾ ਆਪਣਾ। ਲੇਟ ਹੋ ਗਏ ਖਾਸੀ। ਇਹ ਚਲਾਂ ਬਾਈ ਗੱਡੀ ਮਾ ਆਪਾਂ ਉਰੇ ਦੇ ਗੱਡੀ ਖੜੀ ਆ ਉਰੇ ਆਪਣੀ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਉਰੇ ਤੱਕ ਦੀ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ ਸਾਰਿਆਂ ਦਾ।